ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੀ ਸ਼ਤਾਬਦੀ ਆ 350 ਸਾਲਾ 350 ਸਾਲਾ ਸ਼ਹੀਦੀ ਸਾਤਾ ਉਹਦੇ ਸੰਬੰਧੀ ਜਿਹੜੀਆਂ ਤਿਆਰੀਆਂ ਵਾ ਉਹ ਆਖਰੀ ਪੜਾਵਾਂ ਦੇ ਉੱਤੇ ਆ ਤੇ ਪੰਥ ਦੀ ਨਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਕਿ ਸ਼ਤਾਬਦੀ ਦੇ ਪ੍ਰੋਗਰਾਮ ਲਿਖੇ ਗਏ ਅੱਜ ਸਕੱਤਰ ਸਾਡੇ ਪ੍ਰਤਾਪ ਸਿੰਘ ਵੀ ਆਏ ਨੇ ਇੱਥੇ ਕੋਈ ਸਾਲੋਂ ਪ੍ਰਬੰਧਾਂ ਦੇ ਵਿੱਚ ਕਮੀ ਪੇਸ਼ੀ ਨਜ਼ਰ ਆ ਰਹੀ ਆ ਉਹਨੂੰ ਠੀਕ ਕੀਤਾ ਜਾ ਰਿਹਾ ਇੱਥੇ ਆ ਸਰਕਾਰ ਨੇ ਗੰਧ ਢਾਈ ਹੀ ਵੈਸੇ ਤੇ ਮੈਂ ਇਹਨਾਂ ਨੂੰ ਆਖਿਆ ਗੰਧ ਕਰ ਦਿਓ ਇਹਨਾਂ ਨੇ ਕੀਤੀ ਨਹੀਂ ਪਰ ਉਹਨੂੰ ਸ਼੍ਰੋਮਣੀ ਕਮੇਟੀ ਇਹ ਗੰਧ ਕਰੂਗੀ ਆ ਜਿਹੜੇ ਵੀ ਇਹਨਾਂ ਨੇ ਆ ਲਾਏ ਨੇ ਪੀਪੀਜ ਇਹ ਹਟਾਉਣ ਹਟਾ ਦੇਣੇ ਨੇ ਇੱਥੋਂ ਬਾਕੀ ਇਹ ਗਰਾਊਂਡ ਪੱਧਰੀ ਹੋ ਗਈ ਆ ਤੇ ਸਿੱਖ ਸੰਗਤ ਕਿਉਂਕਿ ਹਮੇਸ਼ਾ ਗੁਰੂ ਨੂੰ ਸਮਰਪਤਾ ਤੇ ਸਿੱਖ ਸੰਗਤ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਗੁਰਦੁਆਰਾ ਸੀਸਗੰਦ ਸਾਹਿਬ ਗੁਰਦੁਆਰਾ ਆਨੰਦਗੜ੍ਹ ਸਾਹਿਬ ਜਿਹੜੇ ਸਾਡੇ ਗੁਰਸਥਾਨ ਆ ਉੱਥੇ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਣ ਆਰ ਪ੍ਰੋਗਰਾਮ ਆ ਜਿਹੜਾ ਇਹ ਗੁਰਦੁਆਰਾ ਸੀਸਗੰਦ ਸਾਹਿਬ ਮਨਾਇਆ ਜਾਣਾ ਵਾ ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਆ ਤੇ ਪੰਥ ਨੂੰ ਬੀਲ ਆ ਕਿ ਜਿੱਥੇ ਵੀ ਪੰਥਕ ਤੌਰ ਦੇ ਉੱਤੇ ਵੱਡੇ ਇਹ ਪ੍ਰੋਗਰਾਮ ਸਤਾਬਦੀ ਦੇ ਗੁਰਦੁਆਰਾ ਸੀਸਗੰਦ ਸਾਹਿਬ ਕੀਤੇ ਜਾ ਰਹੇ ਆ ਆਨੰਦਪੁਰ ਸਾਹਿਬ ਤੇ ਸਿੱਖ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਬਾਕੀ ਅਸੀਂ ਦੇਖ ਰਹੇ ਆ ਜਿੱਥੇ ਕਮੀਆਂ ਪੇਸ਼ੀਆਂ ਕਿਉਂਕਿ ਬਹੁਤੇ ਕੰਮ ਤੇ ਵੇਖੋ ਸਰਕਾਰ ਨੇ ਕਰਨੇ ਹੁੰਦੇ ਆ ਜੀ ਪਰ ਅਜੇ ਵੀ ਉਹ ਮੈਨੂੰ ਅੱਜ ਮਿਲ ਕੇ ਵੀ ਗਏ ਨੇ ਮੰਤਰੀ ਅਰਜੋਤ ਸਿੰਘ ਭੈਸ ਜੀ ਮੈਂ ਉਹਨਾਂ ਨੂੰ ਕਿਹਾ ਸੀ ਉਹ ਪੁਲ ਦਾ ਕੰਮ ਕਰ ਦੋ ਕਹਿੰਦੇ ਰਹਿ ਦੋ ਚਾਰ ਦਿਨ ਤੇ ਕਰਦੇ ਦੇਖਦੇ ਆ ਪਰ ਅਜੇ ਹੋਇਆ ਨਹੀਂ ਆ ਉਹ ਪੁਲ ਪੁਲ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਆ ਬਾਕੀ ਸ਼ਹਿਰ ਦੀ ਲਾਈਟਿੰਗ ਦੂਜਾ ਤਿੰਜਾ ਸਾਰਾ ਜਿੱਥੇ ਸਾਨੂੰ ਕਿਉਂਕਿ ਵੇਖੋ ਇਹ ਕੰਮ ਆ ਵੇ ਸਰਕਾਰ ਦੇ ਕਰਨ ਵਾਲੇ ਪੁਲ ਬਣਾਉਣੇ ਸੜਕਾਂ ਬਣਾਉਣੀਆਂ ਲਾਈਟਾਂ ਲਾਉਣੀਆਂ ਉਹ ਉਹ ਨਾ ਕਰਦੇ ਠੀਕ ਹੈ ਨਹੀਂ ਤੇ ਭੈ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਲਟਾਂ ਵੀ ਲਾਉਗੀ ਤੇ ਸਾਰੇ ਪ੍ਰਬੰਧ ਆਦੇਸ਼ ਕੀਤਾ ਹੈ ਸ਼ਰੂਮਣੀ ਕਮੇਟੀ ਨੂੰ ਕਰੂਗੀ ਬਾਕੀ ਗੁਰੂ ਦੀ ਸ਼ਤਾਬਦੀ ਆ ਮਿਲ ਜੁਲ ਕੇ ਸਾਰੇ ਇੱਥੇ ਧਰਮਾਂ ਦੇ ਲੋਕਾਂ ਨੇ ਆਉਣਾ ਔਰ ਗੁਰੂ ਸਾਹਿਬ ਜੀ ਨੂੰ ਸਜਦਾ ਕਰਨਾ ਅਸਲ ਤੇ ਇਹੋ ਹੀ ਆ ਭੀ ਗੁਰੂ ਸਾਹਿਬ ਨੂੰ ਯਾਦ ਕਰਦੇ ਆ ਉਹਨਾਂ ਦੇ ਉਪਦੇਸ਼ਾਂ ਦੇ ਉੱਤੇ ਆਪਾਂ ਚੱਲਦੇ ਠੀਕ ਹੈ ਜੀ ਅੱਜ ਚਿੱਕਿਆ ਮੰਤਰੀ ਮਿਲਿਆ ਸੀ ਜੀ ਕੀ ਗੱਲਬਾਤ ਹੋਈ ਹੈ ਜੀ ਬਤਾਸ ਹਾਂ ਜੀ ਗੱਲਬਾਤ ਇਹੋ ਹੀ ਹੋਈ ਉਹ ਤੇ ਚਲੋ ਆਏ ਸੀ ਆਪਣੇ ਵੱਲੋਂ ਸੱਦਾ ਦੇਣ ਮੈਂ ਉਹਨਾਂ ਨੂੰ ਕਿਹਾ ਸੀ ਭਈ ਇੱਕ ਤੇ ਉਹਨਾਂ ਨੇ ਪ੍ਰੋਗਰਾਮ ਦਾ ਨਾਮ ਨਾ ਕਿਹਾ ਵੀ ਥੋੜਾ ਜਿਹੜਾ ਉਹਨਾਂ ਨੇ ਪੈਫਲੇਟ ਵੀ ਛਪਾਇਆ ਉਹ ਸਾਰਾ ਅੰਗਰੇਜ਼ੀ ਦਾ ਮਲੇ ਇੰਨੀ ਕਿਤੇ ਮੂਲ ਸਮਝ ਇਹਨਾਂ ਨੂੰ ਚਾਹੀਦੀ ਆ ਵੀ ਇਹ ਪੰਜਾਬ ਆ ਬਿਲਕੁਲ ਤੇ ਆਪਣੇ ਪੰਜਾਬੀ ਦੇ ਵਿੱਚ ਵੀ ਹੋਣਾ ਠੀਕ ਹੈ ਜੀ ਤੇ ਦੂਜਾ ਹੋਰ ਵੀ ਕਾਫੀ ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਭਈ ਇੱਕ ਤਾਂ ਸਾਰੇ ਸ਼ਹਿਰ 'ਚ ਇਹਨਾਂ ਸਪੀਕਰ ਲਾਤੇ ਠੀਕ ਹੈ ਜੀ ਮੈਂ ਰਾਤੀ ਡੀਸੀ ਨਾਲ ਗੱਲ ਕੀਤੀ ਸੀ ਵੀ ਇਹ ਸਾਰੇ ਸ਼ਹਿਰ 'ਚ ਨਹੀਂ ਲੱਗਣਗੇ ਜਿੱਥੇ ਤੁਹਾਡਾ ਪ੍ਰੋਗਰਾਮ ਆ ਉੱਥੇ ਲੱਗਣਗੇ ਠੀਕ ਹੈ ਜੀ ਔਰ ਅੱਜ ਇਹਨਾਂ ਨੇ ਸਵੇਰ ਦੇ ਇਥੋਂ ਫੇਰ ਲਾਤੇ ਆ ਕਿਉਂਕਿ ਪ੍ਰੋਗਰਾਮ ਇਥੇ ਕੇ ਮਨਾਏ ਜਾਂਦੇ ਆ ਬਾਕੀ ਦੇਖੋ ਅਸੀਂ ਤੇ ਚਾਹੁੰਦੇ ਆ ਵੀ ਜੋ ਵੀ ਪ੍ਰੋਗਰਾਮ ਹੈ ਗੁਰੂ ਨੂੰ ਯਾਦ ਕਰਨਾ ਕਿ ਆਪਾਂ ਬੜੇ ਪ੍ਰੇਮ ਪਿਆਰ ਦੇ ਨਾਲ ਕਰੀਏ ਜੀ ਸਰਕਾਰ ਅਲੱਗ ਪ੍ਰੋਗਰਾਮ ਕਰ ਰਹੀ ਪਰ ਕਿਸੇ ਵੀ ਤਰੀਕੇ ਨਾਲ ਸਾਰੇ ਸ਼ਹਿਰ ਚ ਸਪੀਕਰ ਲਾਉਣੇ ਇਹ ਕੋਈ ਵਾਜਬ ਗੱਲ ਨਹੀਂ ਆ ਠੀਕ ਹੈ ਜੀ ਇਹ ਠੀਕ ਨਹੀਂ ਹੈ ਠੀਕ ਹੈ ਬਿਲਕੁਲ ਸੋ ਲਾਉਣੇ ਸ਼ੁਰੂ ਕਰਦੇ ਨਾ ਠੀਕ ਹੈ ਠੀਕ ਆ ਆਪਣੇ ਪੱਧਰ ਤੇ ਮਨਾਰੀ ਹੈ ਤੇ ਲੇਕਿਨ ਤਰੀਕਾ ਸੇਮ ਹੈ ਕੋਈ ਤਾਲਮੇਲ ਦੀ ਕਮਿਤਾ ਨਹੀਂ ਸਟਾਈਕ ਕੀਤੀ ਜਾ ਕੋਈ ਨਹੀਂ ਤਾਲਮੇਲ ਦੀ ਕੋਈ ਕਮੀ ਨਹੀਂ ਸਰਕਾਰ ਦੀ ਜਿਆਦਾ ਉਹ ਆਪਣੀ ਜਿੱਦ ਪੁਕਾਰ ਰਹੀ ਆ ਪੰਥ ਵੀ ਆਪਣੀ ਜਿਹਦਾ ਪੰਥ ਆਪਣੇ ਤਰੀਕੇ ਨਾਲ ਮਨਾ ਰਿਹਾ ਠੀਕ ਹੈ ਕੋਈ ਗੱਲ ਨਹੀਂ ਅੱਗੇ ਵੀ ਥੋੜਾ ਬੋਧਾ ਹੁੰਦਾ ਰਿਹਾ ਪਰ ਫਿਰ ਵੀ ਚਲੋ ਗੱਲ ਤੇ ਵੀ ਗੁਰੂ ਨੂੰ ਯਾਦ ਕਰਨਾ ਜਿੱਥੇ ਗੁਰੂ ਦੇ ਅਸੀਸ ਦਾ ਸੰਸਕਾਰ ਹੋਇਆ ਸੱਚੇ ਪਾਤਸ਼ਾਹ ਦੇ ਦਾ ਠੀਕ ਹੈ ਜੀ ਉਥੇ ਪੰਥ ਵੱਲੋਂ ਮਨਾਇਆ ਜਾ ਰਿਹਾ ਤੇ ਹਾਂ ਜੀ